Punjab today news18 ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਤੁਹਾਨੂੰ ਦੱਸ ਦਿੰਦੇ ਕਿ ਜਲੰਧਰ ਦੇ ਕਾਲਾ ਸਿੰਘਾ ਰੋਡ ਈਸ਼ਵਰ ਨਗਰ ਦੇ ਵਿੱਚ ਇੱਕ ਰਬੜ ਦੀ ਫੈਕਟਰੀ ਨੂੰ ਜਿਹੜੀ ਆ ਜ਼ਬਰਦਸਤ ਜਿਹੜੀ ਆ ਅੱਗ ਲੱਗ ਚੁੱਕੀ ਹੈ। ਸੋ ਲਗਾਤਾਰ ਤੁਹਾਡੇ ਨਾਲ ਲਾਈਵ ਤਸਵੀਰਾਂ ਸਾਂਝੇ ਕੀਤੇ ਜਾ ਰਹੇ ਆ। ਦੇਖ ਸਕਦੇ ਹੋ ਕਿ ਤੁਸੀਂ ਜਿਹੜਾ ਕਿਸ ਪ੍ਰਕਾਰ ਜਿਹੜਾ ਆ ਧੂਏ ਦਾ ਕਹਿਰ, ਸੋ ਦੇਖ ਸਕਦੇ ਹੋ ਕਿ ਕਾਲਾ ਸ਼ਾਹ ਧੂਆਂ ਜਿਹੜਾ ਆ ਉਹ ਦਿਖ ਰਿਹਾ ਤਸਵੀਰਾਂ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਦੱਸਿਆ ਜਾ ਰਿਹਾ ਕਿ ਜਿਹੜਾ ਅਚਾਨਕ ਹੀ ਜਿਹੜੀ ਆ ਇਸ ਫੈਕਟਰੀ ਨੂੰ ਜਿਹੜੀ ਆ ਰਬੜ ਦੀ ਫੈਕਟਰੀ ਦੱਸੀ ਜਾ ਰਹੀ ਹੈ, ਸੋ ਇਹਨੂੰ ਅਚਾਨਕ ਹੀ ਜਿਹੜੀ ਹੈ ਅੱਗ ਲੱਗ ਚੁੱਕੀ ਹੈ। ਸੋ ਦੇਖ ਸਕਦੇ ਹੋ ਲਗਾਤਾਰ ਤਸਵੀਰਾਂ। ਸੋ ਮੌਕੇ ਤੇ ਦਮਕਲ ਦੀਆਂ ਟੀਮਾਂ ਵੀ ਜਿਹੜੀਆਂ ਨੇ ਪਹੁੰਚ ਚੁੱਕੀਆਂ ਨੇ। ਪਰ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਤੁਹਾਡੇ ਨਾਲ ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜਲੰਧਰ ਦੇ ਕਾਲਾ ਸਿੰਘਾ ਰੋਡ ਈਸ਼ਵਰ ਨਗਰ ਦੇ ਵਿੱਚ। ਸੋ ਇੱਕ ਰਬੜ ਦੀ ਫੈਕਟਰੀ ਨੂੰ ਜਿਹੜੀ ਆ ਜ਼ਬਰਦਸਤ ਅੱਗ ਲੱਗ ਚੁੱਕੀ ਹੋਈ ਹੈ। ਸੋ ਦੇਖ ਸਕਦੇ ਹੋ ਜਿਹੜੀਆਂ ਅੱਗ ਦੀਆਂ ਲਪਟਾਂ ਜਿਹੜੀਆਂ ਆ ਉਹ ਬਾਹਰ ਤੱਕ ਨਜ਼ਰ ਆ ਰਹੀਆਂ ਨੇ। ਸੋ ਧੂੰਆਂ ਜਿਹੜਾ ਆ ਕਿਸ ਪ੍ਰਕਾਰ ਦਾ ਕਾਲਾ ਸ਼ਾਹ ਧੂੰਆਂ ਜਿਹੜਾ ਆ। ਸੋ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਤੁਹਾਡੇ ਨਾਲ ਲਾਈਵ ਤਸਵੀਰਾਂ ਸਾਂਝੇ ਕਰ ਰਿਹਾ ਜਲੰਧਰ ਦੇ ਕਾਲਾ ਸਿੰਘਾ ਰੋਡ ਦੇ ਉੱਪਰ। ਸੋ ਇੱਕ ਰਬੜ ਦੀ ਫੈਕਟਰੀ ਨੂੰ ਜਿਹੜੀ ਅੱਗ ਲੱਗੀ ਹੋਈ ਆ। ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸੀ ਕਿੰਨੀ ਭਿਆਨਕ ਜਿਹੜੀ ਆ ਇਸ ਫੈਕਟਰੀ ਨੂੰ ਅੱਗ ਲੱਗੀ ਹੋਈ ਆ। ਅੱਗ ਦੀਆਂ ਲਪਟਾਂ ਤੱਕ ਵੀ ਜਿਹੜੀਆਂ ਆ ਕਿੰਨੀ ਉੱਚੀ ਉੱਚੀ ਤੱਕ ਅੱਗ ਦੀਆਂ ਲਪਟਾਂ ਵੀ ਨਜ਼ਰ ਆ ਰਹੀਆਂ ਨੇ। ਸੋ ਕਾਲਾ ਸ਼ਾਹ ਧੂੰਆਂ ਵੀ ਜਿਹੜਾ ਆ ਦੇਖਣ ਨੂੰ ਮਿਲ ਰਿਹਾ। ਸੋ ਤੁਹਾਨੂੰ ਦੱਸ ਦਈਏ ਕਿ ਦੱਸਿਆ ਜਾ ਰਿਹਾ ਕਿ ਫੈਕਟਰੀ ਜਿਹੜੀ ਆ ਪੂਰੀ ਤਰ੍ਹਾਂ ਜਿਹੜੀ ਆ ਜਲ ਕੇ ਰਾਖ ਹੋ ਚੁੱਕੀ ਹੈ। ਸੋ ਲਗਾਤਾਰ ਤੁਹਾਡੇ ਨਾਲ ਲਾਈਵ ਤਸਵੀਰਾਂ ਸਾਂਝੇ ਕੀਤੇ ਜਾ ਰਹੇ ਜਲੰਧਰ ਦੇ ਕਾਲਾ ਸਿੰਘਾ ਰੋਡ ਈਸ਼ਵਰ ਨਗਰ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿ ਇੱਕ ਫੈਕਟਰੀ ਨੂੰ ਜਿਹੜੀ ਆ ਰਬੜ ਦੀ ਫੈਕਟਰੀ ਦੱਸੀ ਜਾ ਰਹੀ ਹੈ, ਸੋ ਜਿਹਨੂੰ ਭਿਆਨਕ ਅੱਗ ਲੱਗ ਚੁੱਕੀ ਹੈ। ਸੋ ਮੌਕੇ ਤੇ ਤੁਹਾਨੂੰ ਦੱਸ ਦਈਏ ਕਿ ਦਮਕਲ ਟੀਮਾਂ ਜਿਹੜੀਆਂ ਆ ਉਹ ਪਹੁੰਚ ਚੁੱਕੀਆਂ। ਸੋ ਲਗਾਤਾਰ ਅੱਗ ਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਲਗਾਤਾਰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਜਿਹੜਾ ਅੱਗ ਹੈ ਉਹ ਜਿਹੜਾ ਅੱਗ ਦਾ ਕਹਿਰ ਹੈ ਜਿਹੜਾ ਉਹ ਲਗਾਤਾਰ ਜਿਹੜਾ ਵੱਧ ਰਿਹਾ। ਸੋ ਅੱਗ ਦੀਆਂ ਲਪਟਾਂ ਵੀ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ। ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਾਲਾ ਸ਼ਾਹ ਧੂੰਆਂ ਜਿਹੜਾ ਆ ਦੇਖਣ ਨੂੰ ਮਿਲ ਰਿਹਾ। ਸੋ ਰਬੜ ਦੀ ਫੈਕਟਰੀ ਦੱਸੀ ਜਾ ਰਹੀ ਹੈ, ਜਿਹਨੂੰ ਦੱਸਿਆ ਜਾ ਰਿਹਾ ਕਿ ਅਚਾਨਕ ਹੀ ਜਿਹੜੀ ਆ ਅੱਗ ਲੱਗ ਚੁੱਕੀ ਹੈ। ਪਰ ਸਾਡਾ ਚੈਨਲ ਜਿਹੜਾ ਆ ਕਿਸੇ ਵੀ ਚੀਜ਼ ਦੀ ਜਿਹੜੀ ਆ ਪੁਸ਼ਟੀ ਨਹੀਂ ਕਰਦਾ ਵੀ ਜਿਹੜੀ ਇਹ ਅੱਗ ਹੈ ਉਹ ਕਿਸ ਪ੍ਰਕਾਰ ਤੇ ਕਿਸ ਤਰ੍ਹਾਂ ਲੱਗੀ ਹੈ, ਪਰ ਸਾਡਾ ਚੈਨਲ ਕਿਸੇ ਚੀਜ਼ ਦੀ ਆ ਪੁਸ਼ਟੀ ਨਹੀਂ ਕਰਦਾ। ਸੋ ਤੁਹਾਨੂੰ ਦੱਸ ਦਈਏ ਕਿ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਪ੍ਰਕਾਰ ਜਿਹੜੀ ਹੈ ਇੰਨੀ ਭਿਆਨਕ ਅੱਗ ਜਿਹੜੀ ਆ ਰਬੜ ਦੀ ਫੈਕਟਰੀ ਨੂੰ ਲੱਗ ਚੁੱਕੀ ਹੈ। ਸੋ ਜਲੰਧਰ ਦੇ ਕਾਲਾ ਸਿੰਘਾ ਰੋਡ ਦੇ ਉੱਪਰ ਈਸ਼ਵਰ ਨਗਰ ਦੇ ਵਿੱਚ ਸਥਿਤ ਜਿਹੜੀ ਹੈ ਫੈਕਟਰੀ ਆ। ਸੋ ਦੇਖ ਸਕਦੇ ਹੋ ਦਮਕਲ ਟੀਮਾਂ ਜਿਹੜੀਆਂ ਆ ਉਹ ਲਗਾਤਾਰ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਹਜੇ ਤੱਕ ਵੀ ਜਿਹੜਾ ਆ ਅੱਗ ਦੇ ਉੱਤੇ ਕਾਬੂ ਨਹੀਂ ਪਾਇਆ ਗਿਆ। ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਾਫੀ ਭਿਆਨਕ ਜਿਹੜੀ ਹੈ ਇੱਕ ਰਬੜ ਦੀ ਫੈਕਟਰੀ ਨੂੰ ਅੱਗ ਲੱਗੀ ਹੋਈ ਹੈ। ਜਲੰਧਰ ਦੇ ਕਾਲਾ ਸਿੰਘਾ ਰੋਡ ਦੇ ਉੱਪਰ ਭਿਆਨਕ ਅੱਗ ਲੱਗੀ ਹੋਈ ਹੈ ਫੈਕਟਰੀ ਨੂੰ। ਤੁਸੀਂ ਦੇਖ ਸਕਦੇ ਹੋ ਕਿ ਦਮਕਲ ਦੀਆਂ ਟੀਮਾਂ ਜਿਹੜੀਆਂ ਆ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਵੀ ਜਿਹੜੀ ਅੱਗ ਦੇ ਉੱਤੇ ਕੰਟਰੋਲ ਕਰਨ ਦੀ ਕੋਸ਼ਿਸ਼।